ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅੱਜ ਕੁੜੀਆਂ ਦੇ ਬਾਰੇ ਦੱਸਣਾ ਚਾਹੁੰਦੀ ਹਾਂ ਵੀ ਸਾਰੀ ਉਮਰ ਆਪਣੀਆਂ ਜ਼ਿੰਦਗੀ ਦੇ ਪਲ ਆਪਦੇ ਅੰਦਰ ਲੈ ਕੇ ਹੀ ਦੁਨੀਆ ਤੋਂ ਤੁਰ ਜਾਂਦੀਆਂ। ਕੁੜੀਆਂ ਹਮੇਸ਼ਾ ਮਜਬੂਰੀ ਵਿੱਚ ਹੀ ਰਹਿੰਦੀਆਂ ਨੇ। ਮਾਂ ਬਾਪ ਕਹਿੰਦੇ ਆ ਵੀ ਜੋ ਕੁਛ ਕਰਨਾ ਤੁਸੀਂ ਆਪਦੇ ਸਹੁਰਿਆਂ ਦੇ ਘਰੇ ਜਾ ਕੇ ਕਰੀ ਜਾਇਓ, ਇੱਥੇ ਕੁਝ ਵੀ ਕਰਨ ਦੀ ਲੋੜ ਨਹੀਂ। ਕੱਪੜਾ ਵੀ ਜੇ ਕੋਈ ਪਾਉਣਾ, ਕੋਈ ਪਜਾਮੀ ਪਾਉਣੀ ਆ ਜਾਂ ਕੁਛ ਵੀ ਪਾਉਣਾ ਜਾਂ ਪਲਾਜੋ ਪਾਉਣਾ, ਮਾਂ ਪਿਓ ਪਾਉਣ ਨਹੀਂ ਦਿੰਦੇ, ਕਹਿ ਦਿੰਦੇ ਆ ਵੀ ਇਹ ਜਾ ਕੇ ਆਪਦੇ ਸਹੁਰਿਆਂ ਦੇ ਘਰੇ ਪਾਇਓ। ਅਤੇ ਫਿਰ ਜਦੋਂ ਉਹ ਸਹੁਰਿਆਂ ਦੇ ਘਰੇ ਜਾਂਦੀਆਂ ਰਹਿੰਦੀਆਂ ਤਾਂ ਸਹੁਰੇ ਕਹਿੰਦੇ ਸਾਨੂੰ ਕੁਛ ਉਹਨਾਂ ਨੇ, ਮਾਂ ਪਿਓ ਨੇ ਕੁਛ ਦਿੱਤਾ ਹੀ ਨਹੀਂ, ਕੁਛ ਸਿਖਾਇਆ ਹੀ ਨਹੀਂ, ਤੁਸੀਂ ਉਸੇ ਤਰ੍ਹਾਂ ਹੀ ਉਵੇਂ ਦੀਆਂ ਉਵੇਂ ਆ ਗਈਆਂ। ਇਸੇ ਤਰ੍ਹਾਂ ਉਹਨਾਂ ਦੀ ਜ਼ਿੰਦਗੀ ਸਾਰੀ ਦੀ ਸਾਰੀ ਪੇਕਿਆਂ ਕੰਨੀਓਂ ਇਸ ਤਰ੍ਹਾਂ ਕਹਿਣ 'ਤੇ, ਸਹੁਰਿਆਂ ਕੰਨੀਓਂ ਉਸ ਤਰ੍ਹਾਂ ਕਹਿਣ 'ਤੇ, ਸਾਰੀ ਦੀ ਸਾਰੀ ਜ਼ਿੰਦਗੀ ਜਿਵੇਂ ਆਈਆਂ ਹੁੰਦੀਆਂ ਉਸੇ ਤਰ੍ਹਾਂ ਚਲੀਆਂ ਜਾਂਦੀਆਂ। ਜੇਕਰ ਇਹ ਗੱਲ ਗਲਤ ਹੋਵੇ ਤਾਂ ਮੈਨੂੰ ਜ਼ਰੂਰ ਕਮੈਂਟ ਰਾਹੀਂ ਦੱਸਣਾ, ਜੇ ਸਹੀ ਹੋਵੇ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ।